ਬਡਭਾਗੀ ਉਨਮਾਨਿਅਉ ਰਿਦਿ ਸ਼ਬਦ ਬਸਾਇਓ।
ਬਡਭਾਗੀ ਉਨਮਾਨਿਓ
ਰਿਦ ਸ਼ਬਦ ਵਸਾਇਓ।
ਰਿਦ ਸ਼ਬਦ ਵਸਾਇਓ। ਵੱਡਿਆਂ ਭਾਗਾਂ ਕਰਕੇ ਉਨਮਨੀ ਅਵਸਥਾ ਹੋ ਗਈ, ਉਨਮਨੀ ਅੰਤਰ ਧਿਆਨ ਹੋ ਗਿਆ। ਉਨਮਨੀ ਅਵਸਥਾ ਹੁੰਦੀ ਹੈ ਤ੍ਰਿਕੁਟੀ ਛੱਡ ਕੇ ਬਾਹਰ ਨੂੰ, ਜਿਹੜੇ ਅੱਖਾਂ ਨੇ ਬਾਹਰ ਨੂੰ ਦੇਖਣਾ, ਗਿਆਨ ਇੰਦਰੀਆਂ ਤੇ ਬਜਾਏ ਆਪਣੇ ਗਿਰਬਾਨ ਮੈਂ ਸਿਰ ਨੀਵਾਂ ਕਰ ਦੇਖਣਾ ਜਿਹੜਾ, ਇਹ ਉਨਮਨੀ ਅਵਸਥਾ ਹੈ। ਜਦ ਆਪਾਂ ਅਨੁਮਾਨ ਵੀ ਲਾਉਂਦੇ ਹਾਂ ਨਾ ਕਿਸੇ ਗੱਲ ਦਾ, ਫਿਰ ਬਾਹਰ ਨੂੰ ਨਹੀਂ ਝਾਕਦੇ, ਅੰਦਰ ਨੂੰ ਝਾਕਦੇ ਹਾਂ। ਅੰਦਾਜ਼ਾ ਲਾਉਂਦੇ ਜਾਂ ਕਿਸੇ ਗੱਲ ਦਾ, ਫਿਰ ਅੰਦਰ ਨੂੰ ਝਾਕਦੇ ਹਾਂ ਨਾ, ਬਾਹਰ ਨੂੰ ਕੀ ਝਾਕਣਾ, ਬਾਹਰ ਤਾਂ ਜਦ ਦੇਖ ਲਿਆ, ਜੋ ਅੰਦਾਜ਼ਾ ਲੱਗਦਾ ਹੈ, ਅੰਦਾਜ਼ਾ ਬੁੱਝਣ ਨੂੰ ਕਹਿੰਦੇ ਨੇ। ਅੰਦਾਜ਼ਾ ਲਾਉਣਾ ਔਰ ਬੁੱਝਣਾ ਇੱਕੋ ਹੀ ਗੱਲ ਹੁੰਦੀ। ਬਡਭਾਗੀ ਉਨਮਾਨਿਓ
ਰਿਦਿ ਸ਼ਬਦ ਵਸਾਇਓ।
ਰਿਦ ਸ਼ਬਦ ਵਸਾਇਆ। ਵੱਡਿਆਂ ਭਾਗਾਂ ਕਰਕੇ ਬੁੱਝਣ ਵਾਲੀ ਗੱਲ ਬੁੱਝ ਲਈ, ਜੋ ਬੁੱਝਣਾ ਸੀ ਬੁੱਝ ਲਿਆ। ਸ਼ਬਦ ਹਿਰਦੇ 'ਚ ਵਸ ਗਿਆ। ਗੁਰਬਾਣੀ ਦਾ ਜਿਹੜਾ ਉਪਦੇਸ਼ ਸੀ ਸਾਰਾ ਹਿਰਦੇ 'ਚ ਵਸ ਗਿਆ, ਹਿਰਦੇ 'ਚ ਵਸਾ ਲਿਆ। ਇਹ ਬੁੱਝ ਲਿਆ ਵੀ ਇਹਨੂੰ ਹਿਰਦੇ 'ਚ ਵਸਾਉਣਾ ਜਿਹੜਾ ਹੈਗਾ ਇਹ ਲਾਹੇ ਦਾ ਕੰਮ, ਬਾਕੀ ਸਭ ਛੱਡਣਾ ਜਿਹੜਾ ਹੈਗਾ, ਬਾਕੀ ਸੰਸਾਰ ਦਾ ਤਿਆਗ ਕਰਨਾ, ਉਹ ਉਹ ਕੋਈ ਘਾਟੇ ਦਾ ਕੰਮ ਨਹੀਂ ਹੈ। ਜੇ ਸੰਸਾਰ ਦਾ ਸਾਰੀ ਚਿੰਤਾ ਛੱਡ ਦਿੱਤੀ ਜਾਵੇ, ਇਕੱਲੇ ਆਪਣੇ ਲਾਹਾ ਜਿਹੜਾ ਨਾਮ ਦੇ ਸਮਝਣ ਦੀ ਚਿੰਤਾ ਕੀਤੀ ਜਾਵੇ, ਹੁਕਮ ਦੇ ਵਿੱਚ ਰਹਿਣ ਦੀ ਚਿੰਤਾ ਕੀਤੀ ਜਾਵੇ, ਇਹ ਫਾਇਦੇਮੰਦ ਹੈ। ਦੂਜੀ ਨਹੀਂ, ਇਹ ਅਨੁਮਾਨ ਲਾ ਲਿਆ, ਫੈਸਲਾ ਕਰ ਲਿਆ। ਜਦੋਂ ਇਹ ਫੈਸਲਾ ਕਰਦਾ ਉਦੋਂ ਵੱਡੇ ਭਾਗ ਹੁੰਦੇ ਨੇ। ਜਿੱਦਣ ਇਹ ਫੈਸਲਾ ਹੋ ਗਿਆ ਉਦਣ ਹੀ ਵੱਡੇ ਭਾਗ ਨੇ। ਫੈਸਲਾ ਆਪ ਹੀ ਕਰਨਾ, ਫੈਸਲਾ ਕਿਸੇ ਨੇ ਨਹੀਂ ਕਰਨਾ। ਵੱਡੇ ਭਾਗੀ ਅਨੁਮਾਨਿਓ ਅਨੁਮਾਨਿਓ
ਰਿਧੀ ਸ਼ਬਦ ਵਸਾਇਓ।
ਰਿਦ ਸ਼ਬਦ ਜੋ ਬੁੱਝਣਾ ਸੀ ਬੁੱਝ ਲਿਆ, ਜੋ ਸਮਝਣਾ ਸੀ ਸਮਝ ਲਿਆ। ਦੁਨੀਆ 'ਚ ਵੀ ਕੋਈ ਲਾਭ ਨਹੀਂ ਹੈ।
ਮਨ ਮਾਣਕ ਸੰਤੋਖਿਓ ਗੁਰ ਨਾਮ ਦ੍ਰਿੜਾਇਓ।
ਬਸ ਮਨ ਮਾਣਕ ਸੀ ਜਿਹੜਾ ਸੰਤੋਖ 'ਚ ਆ ਗਿਆ। ਮਾਇਆ ਦੀ ਦੌੜ ਦੇ ਵਿੱਚ ਕੋਈ ਲਾਭ ਨਹੀਂ ਹੈ। ਇਹ ਨਹੀਂ ਰਜਦਾ ਮਨ। ਤ੍ਰਿਸ਼ਨਾ ਜਿਹੜੀ ਹੈ, ਇਹ ਤ੍ਰਿਸ਼ਨਾ ਮਾਇਆ ਅਗਨ ਸਭ ਇੱਕੋ ਜਿਹੀ। ਮਾਇਆ ਤਾਂ ਅੱਗ, ਅੱਗ ਨਾਲ ਖੇਲਾਂਗੇ ਤੇ ਸੜ ਹੱਥ ਪੈਰ ਸੜਨਗੇ, ਅੱਗ ਨਾਲ ਖੇਡਾਂਗੇ ਤਾਂ ਜਲਣ ਪੈਦਾ ਹੋਊਗੀ, ਤ੍ਰਿਸ਼ਨਾ ਹੋਊਗੀ ਪੈਦਾ।
ਹਾਂ,
ਮਨ ਮਾਣਕ ਸੰਤੋਖਿਓ
ਇਸ ਕਰਕੇ ਸੰਤੋਖ ਹੋ ਗਿਆ ਮਨ ਨੂੰ। ਜਿਹੜਾ ਮਨ ਮਾਣਕ ਸੀ, ਪਹਿਲਾਂ ਪੱਥਰ ਸੀ।
ਗੁਰ ਨਾਮ ਦ੍ਰਿੜਾਇਓ। ਗੁਰ ਨਾਮ ਦ੍ਰਿੜਾਇਓ।
ਦੇਖੋ ਪਹਿਲਾਂ ਮਨ ਇਹੀ ਮਨ ਪੱਥਰ ਹੈ, ਜਦ ਮਾਇਆ ਪਿੱਛੇ ਭੱਜਦਾ ਫਿਰ ਇਹ ਪੱਥਰ ਹੈ। ਜਦ ਸੰਤੋਖ ਹੋ ਜਾਂਦਾ ਉਹੀ ਮਨ ਮਾਣਕ ਹੋ ਜਾਂਦਾ, ਇਹਦੀ ਕੀਮਤ ਵੱਧ ਜਾਂਦੀ ਹੈ। ਮਾਣਕ ਦਾ ਮਤਲਬ ਕੀਮਤ ਵੱਧ ਗਈ ਮਨ ਦੀ, ਫਿਰ ਅਮੁੱਲ ਹੋ ਗਿਆ ਗੁਣ ਇਹਦੇ, ਫਿਰ ਅਮੁੱਲ ਗੁਣ ਹੋ ਗਏ। ਇਹ ਮਨ ਦੇ ਗੁਣ ਅਮੁੱਲ ਹੋ ਗਏ, ਇਹਦੀ ਕੋਈ ਕੀਮਤ ਨਹੀਂ ਰਹੀ। ਪਹਿਲਾਂ ਤਾਂ ਰੋਟੀ ਆ ਦਾਲ ਰੋਟੀ ਬਦਲੀ ਜਾ ਰਹੀ ਸੀ, ਜਿਹੜੀ ਜ਼ਿੰਦਗੀ ਸੀ ਮਨ ਕਾਹਦੇ ਵਾਸਤੇ ਗਵਾ ਰਿਹਾ ਸੀ? ਜਾਂ ਰੋਟੀ ਆਟੇ ਲਾਉਣ ਸਿਉ ਸੋਨ ਸਮਾਨ ਸਰੀਰ, ਆਹ ਕੁਛ ਕਰਦਾ ਸੀ।
ਆਟੇ ਲੋਨ
ਕਿੱਡਾ ਅਕਲ ਵਾਲਾ ਸੀ ਇਹ ਭਲਾ। ਇਹਦੀ ਅਕਲ ਪਾਗਲਾਂ ਵਾਲੀ ਅਕਲ ਸੀ, ਪੱਥਰ ਅਕਲ ਸੀ, ਪੱਥਰ ਜੜ ਬੁੱਧੀ ਸੀ ਇਹਦੇ ਕੋਲ। ਸੰਸਾਰੀ ਲੋਕਾਂ ਕੋਲ ਜੜ ਬੁੱਧੀ ਹੈ ਸਾਰਿਆਂ ਕੋਲ। ਜਦ ਇਹ ਅੰਤਰ ਧਿਆਨ ਹੋ ਗਿਆ ਬਾਹਰ ਛੱਡ ਕੇ ਮਾਇਆ ਦਾ, ਮਾਇਆ ਦੀ ਦੌੜ, ਫਿਰ ਇਹ ਮਾਣਕ ਹੋ ਗਿਆ, ਫਿਰ ਇਹਦੀ ਕੀਮਤ ਵਧੀ ਹੈ। ਭਗਤਾਂ ਦੀ ਕੀਮਤ ਤਾਂ ਹੀ ਜ਼ਿਆਦਾ ਹੈ। ਮਨ ਮਾਣਕ ਸੰਤੋਖਿਓ, ਤਾਂ ਹੀ ਕਹਿੰਦੇ ਭਗਤ ਭਗਤ ਬਰਾਬਰ ਹੋਰ ਨਾ ਕੋਈ। ਮਾਣਕ ਉਹਦਾ ਮਨ ਮਾਣਕ ਹੈ, ਦੂਜੇ ਮਨ ਪੱਥਰ ਨੇ।
ਗੁਰ ਨਾਮ ਦ੍ਰਿੜਾਇਓ।
ਗੁਰ ਨਾਮ ਦ੍ਰਿੜਾਇਓ, ਜਿਹੜਾ ਗੁਰਦੇਵ ਉਹਨੇ ਨਾਮ ਦ੍ਰਿੜ ਕਰਾਤਾ, ਉਹ ਦ੍ਰਿੜ ਕਰਾਤਾ, ਉਹਨੇ ਤਾਂ ਦ੍ਰਿੜ ਕਰਾਤਾ, ਇਹਨੇ ਮੰਨ ਲਿਆ। ਜੇ ਦ੍ਰਿੜ ਕਰਾਉਣ ਵਾਲੇ ਕਰਾਇਆ, ਇਹਨੇ ਮੰਨਿਆ ਨਹੀਂ, ਤੇ ਗੱਲ ਨਹੀਂ ਬਣਦੀ। ਦ੍ਰਿੜ ਤਾਂ ਕਰਾਇਆ ਨਾਮ ਗੁਰ ਮਨ ਨੂੰ ਅੰਤਰਾਤਮਾ ਨਹੀਂ, ਦ੍ਰਿੜਤਾ ਮਨਾਇਆ ਤਾਂ ਬੁੱਧੀ ਨਹੀਂ ਹੈ, ਮਨਾਇਆ ਨਾ ਮਨ ਨੂੰ। ਮਨ ਸਮਝਾਵਣ ਕਾਰਨ ਕਛੂਕ ਪੜੀਏ ਗਿਆਨ। ਉਹ ਜਿਹੜਾ ਗਿਆਨ ਪੜ੍ਹਿਆ ਉਹ ਗੁਰ ਗਿਆਨ ਹੈ, ਉਹਨੇ ਮਨ ਦ੍ਰਿੜ ਕੀਤਾ ਹੈ, ਉਹਨੇ ਮਜ਼ਬੂਤ ਕੀਤਾ ਵੀ ਨਹੀਂ ਮੰਨ ਜਾ ਤੂੰ। ਗਿਆਨ ਨਾਲ ਨਾ, ਗਿਆਨ ਕਾ ਬੱਧਾ ਮਨ ਰਹੇ। ਉਹ ਗਿਆਨ ਨੇ ਮਨ ਨੂੰ ਹੌਸਲਾ ਦਿੱਤਾ ਹੈ। ਜੋ ਗੁਰਬਾਣੀ ਦਾ ਗਿਆਨ ਸੀ ਉਹਨੇ ਐਡਾ ਹੌਸਲਾ ਦਿੱਤਾ। ਮਾਇਆ ਨੂੰ ਕੌਡੀ ਇਹਨੇ ਮੰਨ ਲਿਆ, ਮਾਇਆ ਨੂੰ ਕੌਡੀ ਮੰਨ ਲਿਆ। ਹੀਰਾ ਜਨਮ ਨਾਮ ਜਿਹੜਾ ਹੀਰਾ ਮੰਨ ਲਿਆ। ਹਰ ਹੀਰਾ ਹੈ, ਹਰ ਬਿਸਰੇ ਪ੍ਰਭ ਹੀਰੇ, ਆਪਣਾ ਮੂਲ ਤਾਂ ਵਿਸਾਰਿਆ ਹੈ ਜਿਹੜਾ ਹੀਰਾ, ਉਹਨੂੰ ਛੱਡ ਕੇ ਰਤਨ ਤਿਆਗ ਕੌਡੀ ਸੰਗ ਰਚੈ, ਸਾਜ ਛੋੜ ਝੂਠ ਸੰਗ ਮਚੈ। ਇਹ ਜਿਹੜਾ ਇਹਨੂੰ ਦੱਸਿਆ ਉਹ ਤਾਂ ਚੋਟ ਖਾ ਕੇ ਪਿੱਛੇ ਮੁੜਿਆ, ਚੋਟ ਖਾ ਕੇ ਪਿੱਛੇ ਮੁੜਿਆ ਵੀ ਓਹੋ ਤੂੰ ਤਾਂ ਗਲਤ ਪਾਸੇ ਜਾ ਰਿਹਾ। ਭਾਵੇਂ ਸੰਸਾਰ ਸਾਰੇ ਜਾ ਰਿਹਾ ਜਾਵੇ, ਅਸੀਂ ਕੀ ਲੈਣਾ? ਹਾਂਜੀ।
ਅਗੰਮ ਅਗੋਚਰ ਪਾਰ ਬ੍ਰਹਮ ਸਤਿਗੁਰ ਦਰਸਾਇਓ।
ਅਗੰਮ ਅਗੋਚਰ ਪਾਰ ਬ੍ਰਹਮ, ਭਾਵੇਂ ਪਾਰ ਬ੍ਰਹਮ ਮਨੁੱਖੀ ਬੁੱਧੀ ਤੇ ਪਰੇ ਹੈ, ਅਗੰਮ ਅਗੋਚਰ ਹੈ, ਅੱਖਾਂ ਨੂੰ ਦੇਖਿਆ ਨਹੀਂ, ਦੀਂਹਦਾ ਨਹੀਂ ਹੁੰਦਾ।
ਸਤਿਗੁਰ ਦਰਸਾਇਓ।
ਸਤਿਗੁਰ ਨੇ ਸਮਝਾਇਆ, ਦਰਸ਼ਨ ਕਰਾਇਆ ਇਸ ਗੱਲ ਦਾ, ਇਹੀ ਸਮਝਾਇਆ। ਦਰਸਾਇਆ ਉਹਦਾ ਮਤਲਬ ਸਮਝਾਇਆ ਹੀ ਹੈ। ਭਾਵੇਂ ਉਹ ਅਗੰਮ ਅਗੋਚਰ ਹੈ, ਕੋਈ ਮੂਰਤੀ ਮਾਰਤੀ ਨਹੀਂ, ਕੋਈ ਸਾਹਮਣੇ ਆ ਕੇ ਨਹੀਂ ਖੜਾ ਹੋਇਆ, ਕੁਛ ਵੀ ਸਮਝੇ ਆਈ ਹੈ। ਅਗੰਮ ਅਗੋਚਰ ਪਾਰ ਬ੍ਰਹਮ ਸਤਿਗੁਰ ਦਰਸਾਇਓ, ਇਹ ਤਾਂ ਉਹਨੇ ਦਰਸ਼ਨ ਕਰਾਤਾ, ਸਮਝਾਤਾ।
ਦਰਸਾਇਓ।
ਸ਼ਬਦ ਹੁਕਮ ਤਾਂ ਅਗੰਮ ਅਗੋਚਰ ਹੈ, ਨਾ ਤਾਂ ਹੁਕਮ ਕਿਸੇ ਦੇ ਅਧੀਨ ਹੈ, ਕਿਸੇ ਤੇ ਉਹਨੂੰ ਕੋਈ ਮਤਲਬ ਹੈ, ਨਾ ਸਾਡੇ ਗਿਆਨ ਇੰਦਰਿਆਂ ਦੇ ਬਸ ਵਿੱਚ ਹੈ, ਉਹ ਗਿਆਨ ਇੰਦਰਿਆਂ ਦੇ ਰੇਂਜ ਵਿੱਚ ਹੈ। ਇਹਨੂੰ ਦੇਖ ਲੈਣ, ਸਮਝ ਲੈਣ, ਪਕੜ ਚ ਆ ਜਾਵੇ। ਹਾਂਜੀ।
ਗੁਰ ਅਰਜਨ ਘਰ ਗੁਰੂ ਰਾਮਦਾਸ ਅਨੁਭਉ ਠਹਿਰਾਇਓ।
ਗੁਰ ਅਰਜਨ ਘਰ, ਗੁਰੂ ਅਰਜਨ ਦੇ ਹਿਰਦੇ ਵਿੱਚ
ਗੁਰੂ ਰਾਮ ਦਾਸ ਅਨੁਭਉ ਠਹਿਰਾਇਓ।
ਗੁਰੂ ਰਾਮਦਾਸ ਨੇ ਉਪਦੇਸ਼ ਕਰਕੇ ਉਹਦੇ ਵੀ ਅਨੁਭਵ ਭੈ ਰਹਿਤ ਹਿਰਦਾ ਕਰਤਾ, ਠਹਿਰਾਇਓ।
ਠਹਿਰਾਇਓ।
ਮਨ ਉਹਦਾ ਐਸਾ ਠਹਿਰਾਇਆ, ਐਸਾ ਉਹਨੂੰ ਉਪਦੇਸ਼ ਕੀਤਾ, ਉਹਨੂੰ ਵੀ ਜਿਹੜੀ ਮਾਇਆ ਦੀ ਸੀ ਨਾ ਦੌੜ, ਉਹ ਚੋਂ ਬਾਹਰ ਕੱਢ ਲਿਆ। ਮਾਇਆ ਦੀ ਦੌੜ ਦੀ ਚਿੰਤਾ ਜਿਹੜੀ ਸੀ, ਮਾਇਆ ਦੀ ਚਿੰਤਾ ਸੀ, ਦੁਨਿਆਵੀ ਲੋੜਾਂ ਦੀ ਚਿੰਤਾ ਸੀ, ਉਹ ਚੋਂ ਬਾਹਰ ਕੱਢ ਲਿਆ। ਉਹਦੇ ਮਗਰ ਭੱਜਣ ਦੀ ਲੋੜ ਨਹੀਂ ਹੈ। ਉਹ ਹੁਕਮ ਨਾਲ ਜੋ ਮਿਲਣਾ ਮਿਲਦਾ ਹੀ ਰਹਿਣਾ, ਉਹਨੂੰ ਕੋਈ ਨਾ ਰੋਕ ਸਕਦਾ, ਨਾ ਉਹ ਵਧਾ ਵਧਾਈ ਜਾ ਸਕਦੀ ਹੈ, ਨਾ ਉਹ ਘਟਾਈ ਜਾ ਸਕਦੀ ਹੈ। ਸਾਡੀ ਨਾ ਕੋਸ਼ਿਸ਼ ਨਾ ਘਟੇ, ਨਾ ਬਿਨਾਂ ਕੋਸ਼ਿਸ਼ ਤੇ ਘਟੇ। ਘੱਟ ਵੱਧ ਉਹ 'ਚ ਕੁਛ ਨਹੀਂ ਹੋਣਾ, ਜੋ ਹੁਕਮ ਹੁੰਦਾ ਰਹਿਣਾ। ਹਾਂਜੀ।
ਜਨਕ ਰਾਜ ਵਰਤਾਇਆ ਸਤਜੁਗ ਆਲੀਣਾ।
ਜਨਕ ਰਾਜ ਵਰਤਾਇਆ। ਜਿਹੜਾ ਜਨਕ ਹੈ, ਜਿਹਨੇ ਜਾਣ ਲਿਆ ਸਭ ਕੁਛ, ਉਹ ਜਨਕ ਹੈ। ਉਹਨੇ ਇੱਕ ਕਿਸਮ ਦਾ ਰਾਜ ਵਰਤਾਇਆ, ਰਾਜ
ਜਨਕ ਰਾਜ ਵਰਤਾਇਆ।
ਰਾਜ ਵਰਤਾਇਆ, ਜਿਹਨੇ ਲੈਣਾ ਲੈ ਲਓ ਰਾਜ। ਉਹ ਰਾਜ ਦੇ ਰਿਹਾ, ਅਵਿਨਾਸ਼ੀ ਰਾਜ ਵੰਡ ਰਿਹਾ, ਅਵਿਨਾਸ਼ੀ ਰਾਜ ਵੰਡ ਰਿਹਾ, ਅਵਿਨਾਸ਼ੀ ਰਾਜ ਦੀ ਸਿੱਖਿਆ ਵੰਡ ਰਿਹਾ, ਅਵਿਨਾਸ਼ੀ ਰਾਜ ਪ੍ਰਾਪਤ ਕਰਨ ਦੀ ਵਿਧੀ ਸਮਝਾ ਰਿਹਾ।
ਸਤਜੁਗ।
ਔਰ ਉੱਥੇ ਜਿੱਥੇ ਆਪ ਜਿਹੜੀ ਉਹਦੀ ਸੰਗਤ ਹੈ, ਉਹਦੇ ਵਿੱਚ ਅਵਿਨਾਸ਼ੀ ਰਾਜ ਵਰਤ ਰਿਹਾ। ਉੱਥੇ ਕੋਈ ਡਿਸਟਰਬ ਨਹੀਂ ਹੈ ਮਨ, ਕੋਈ ਮਾਇਆ ਦੀ ਦੌੜ ਪਿੱਛੇ ਨਹੀਂ ਹੈ ਭੱਜਿਆ ਹੋਇਆ। ਸਭ ਭਾਣੇ ਦੇ ਅੰਦਰ ਹੁਕਮ 'ਚ ਬੈਠ ਕੇ ਸੁਣਦੇ ਨੇ, ਸਮਝਦੇ ਨੇ ਔਰ ਹੁਕਮ 'ਚ ਰਹਿੰਦੇ ਨੇ, ਚੱਲਦੇ ਨੇ। ਉੱਥੇ ਇਹੀ ਵਰਤਦਾ, ਸਤਯੁਗ ਵਰਤਦਾ।
ਸਤਜੁਗ ਆਲੀਣਾ।
ਸਮਝ ਲਓ ਵੀ ਸਤਯੁਗ ਧਰਤੀ ਤੇ ਆ ਗਿਆ ਔਰ ਸਾਰੇ ਉਹ ਸਤਯੁਗ ਵਿੱਚ ਲੀਨ ਹੋਏ ਹੋਈ ਹੈ ਸੰਗਤ। ਸੰਗਤ ਸਾਰੀ ਸਤਯੁਗੀ ਸੰਗਤ ਹੈ, ਉਹਦੀ ਸੰਗਤ ਵਿੱਚ ਸਤਯੁਗ ਵਰਤਦਾ। ਝੂਠ ਵਾਸਤੇ ਕੋਈ ਜਗ੍ਹਾ ਨਹੀਂ ਹੈ, ਝੂਠਿਆਂ ਵਾਸਤੇ ਕੋਈ ਜਗ੍ਹਾ ਹੀ ਨਹੀਂ, ਨਿੰਦਕ ਵਾਸਤੇ ਕੋਈ ਜਗ੍ਹਾ ਹੀ ਨਹੀਂ। ਝੂਠੇ ਦੂਰ ਦੂਰ ਤੱਕ ਗੱਲਾਂ ਕਰਦੇ ਨੇ, ਸਾਹਮਣੇ ਨਹੀਂ ਕੋਈ ਆਉਂਦਾ। ਹਾਂਜੀ,
ਗੁਰ ਸ਼ਬਦੇ ਮਨ ਮਾਨਿਆ ਅਪਤੀਜ ਪਤੀਣਾ।
ਗੁਰ ਸ਼ਬਦ ਹੈ ਮਨ ਮਾਨਿਆ, ਜਿਹੜੇ ਮਨ ਹੈ ਸੰਗਤ ਦਾ, ਜਿਹਦਾ ਵੀ ਗੁਰ ਸ਼ਬਦ ਨਾਲ ਗੁਰਬਾਣੀ ਦੇ ਉਪਦੇਸ਼ ਨਾਲ ਮਨ ਮੰਨ ਜਾਂਦਾ ਹੈ, ਔਰ ਉੱਥੇ ਸੰਗਤ ਦਾ ਗੁਰ ਸ਼ਬਦ ਨਾਲ ਮਨ ਮੰਨਿਆ ਹੋਇਆ। ਜਿਹੜੇ ਸੰਗਤ ਹੈ ਸਾਰੀ ਸੰਗਤ ਦਾ ਗੁਰ ਸ਼ਬਦ ਨਾਲ ਮਨ ਮੰਨਿਆ ਹੋਇਆ।
ਅਪਤੀਜ ਪਤੀਣਾ।
ਇਸ ਕਰਕੇ ਜਿਹੜਾ ਮਨ ਭਰੋਸਾ ਨਹੀਂ ਨਾ ਕਰਦਾ ਕਿਸੇ ਤੇ ਵੀ, ਪਤੀਜਣਾ ਹੁੰਦਾ ਭਰੋਸਾ ਕਰਨਾ, ਮਨ ਨਹੀਂ ਭਰੋਸਾ ਕਰਦਾ ਕਿਸੇ ਵੀ ਧਰਮ ਤੇ। ਧਰਮ ਨੂੰ ਲੋਕ ਧਾਰਨ ਜ਼ਰੂਰ ਕਰਦੇ ਨੇ, ਭਰੋਸਾ ਨਹੀਂ ਹੈ ਕਿਸੇ, ਸ਼ਰਧਾ ਨਹੀਂ ਹੁੰਦੀ ਧਰਮ ਤੇ। ਸ਼ਰਧਾ ਸਾਰੇ ਹੀ ਕਰਦੇ ਨੇ, ਭਰੋਸਾ ਕੋਈ ਵੀ ਨਹੀਂ, ਭਰੋਸਾ ਕੋਈ ਵਿਰਲਾ ਕਰਦਾ। ਅਪਤੀਜ ਪਤੀਣਾ ਭਰੋਸਾ ਕਰਨਾ, ਸ਼ਰਧਾ ਵਾਲੇ ਤੇ ਕਿਸੇ ਦਾ ਭਰੋਸਾ ਨਹੀਂ ਹੁੰਦਾ। ਸ਼ਰਧਾ ਵਾਲੀ ਸਿੱਖੀ ਉਹ ਹੁੰਦੀ ਹੈ ਕੱਚੀ, ਜਿਨ ਮਨ ਹੋਰ ਮੁਖ ਹੋਰ। ਸ਼ਰਧਾ ਵਾਲੇ ਸਿੱਖ ਨੇ ਮੂੰਹ 'ਚ ਮੂੰਹ 'ਚ ਸਿੱਖੀ ਆ, ਅੰਦਰ ਹੈ ਨਹੀਂ। ਮੂੰਹ ਤੋਂ ਹੀ ਕਹਿੰਦੇ ਨੇ ਅਸੀਂ ਸਿੱਖ ਹਾਂ, ਸਿੱਖੀ ਨਾਲ ਪ੍ਰੀਤ ਨਹੀਂ ਹੈ, ਗੁਰਬਾਣੀ ਸੱਚ ਨਾਲ ਪ੍ਰੇਮ ਨਹੀਂ ਹੈ। ਪ੍ਰੇਮ ਤਾਂ ਮਾਇਆ ਨਾਲ ਹੈ, ਝੂਠ ਨਾਲ ਹੈ, ਸੱਚ ਨਾਲ ਨਹੀਂ ਹੈ। ਸਿੱਖੀ ਸੱਤ ਹੈ, ਸੱਚ ਹੈ। ਸਿੱਖੀ ਤਾਂ ਸੱਚੀ ਹੈ, ਸੱਚ ਨਾਲ ਜੋੜਦੀ ਹੈ। ਸਿੱਖੀ ਦੀ ਗੱਲ ਸੱਚੀ ਗੱਲ ਹੈ। ਇਹਦੇ ਤੇ ਤਾਂ ਇਹਦੇ ਨਾਲ ਤਾਂ ਪ੍ਰੇਮ ਹੈ ਕਿਸੇ ਦਾ ਹੈ ਨਹੀਂ। ਮੂੰਹ ਨਾਲ ਕਹਿੰਦੇ ਨੇ ਅਸੀਂ ਸਿੱਖ ਹਾਂ, ਅੰਦਰੋਂ ਕਹਿੰਦੇ ਵੀ ਸਿੱਖੀ ਤਾਂ ਔਖੀ ਹੈ, ਉਹ ਅਸੀਂ ਸਿੱਖ ਹੈਗੇ ਹਾਂ। ਸਿੱਖੀ ਦੀ ਗੱਲ ਤਾਂ ਚੱਲਣਾ, ਸਿੱਖੀ ਤੇ ਚੱਲਣਾ ਤਾਂ ਔਖਾ, ਉਹ ਅਸੀਂ ਸਿੱਖ ਹਾਂ। ਪਤਾ ਨਹੀਂ ਕਿਹੋ ਜਿਹੇ ਸਿੱਖ ਨੇ, ਕਿਵੇਂ ਸਿੱਖ ਨੇ, ਕਿਵੇਂ ਮੰਨਦੇ ਨੇ ਆਪਣੇ ਆਪ ਨੂੰ ਸਿੱਖ। ਜਿਹੜਾ ਮੰਨ ਲਵੇ ਅੰਦਰੋਂ ਉਹ ਅਪਤੀਜ ਹੋ ਜਾਂਦਾ। ਅਪਤੀਜ ਤਾਂ ਮਨ ਹੈ ਉਹ ਸਭ ਦਾ, ਸਿੱਖੀ ਨੂੰ ਨਹੀਂ ਮੰਨਦਾ ਮਨ, ਇਸੇ ਕਰਕੇ ਨਹੀਂ ਅੱਜ ਮੰਨਦਾ ਲੋਕਾਂ ਦਾ ਮਨ, ਨਹੀਂ ਮੰਨਦਾ ਕਿਸੇ ਦਾ ਵੀ। ਪਤੀਣਾ, ਪਰ ਉਹ ਸੰਗਤ ਦਾ ਮਨ ਮੰਨਿਆ ਹੋਇਆ ਜਿਹੜੀ ਗੁਰੂ ਅਰਜਨ ਦੇ ਕੋਲ ਸੰਗਤ ਹੈ ਬੈਠੀ, ਉਹਦਾ ਮਨ ਮੰਨਿਆ ਹੋਇਆ। ਜਿਹੜੀ ਮੀਣਿਆਂ ਦੀ ਸੰਗਤ ਹੈ ਜਾਂ ਦੂਜੀ ਸੰਗਤ ਹੈ, ਇਹ ਜਿਹੜੇ ਇਹ ਗੁਰ ਸਤਿਗੁਰ ਕੇ ਸਿੱਖ ਨੇ, ਇਹ ਅਪਤੀਜ ਪਤੀਣੇ ਨੇ। ਦੋ ਕਿਸਮ ਦੇ ਸਿੱਖ ਹੋ ਗਏ ਨਾ ਇੱਥੇ ਆ ਕੇ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਇਹ ਸੰਗਤ ਜਿਹੜੀ ਗੁਰੂ ਘਰ ਚ ਆ ਕੇ ਹਾਜ਼ਰੀ 'ਚ ਉਪਦੇਸ਼ ਰੋਜ਼ ਸੁਣਦੀ ਹੈ, ਜੁੜੀ ਹੋਈ ਹੈ, ਉਹਨਾਂ ਦੇ ਮਨ ਤਾਂ ਮੰਨੇ ਹੋਏ ਨੇ ਗੁਰਬਾਣੀ ਨਾਲ। ਜਿਹੜੇ ਦੂਏ ਨੇ ਉਹ ਹਟਵਾਂ ਪ੍ਰਚਾਰ ਕਰਦੇ ਨੇ। ਉਹ ਅੱਜ ਜਿਹੜਾ ਪ੍ਰਚਾਰ ਹੋ ਰਿਹਾ ਜਿਵੇਂ ਗੁਰਦੁਆਰਿਆਂ 'ਚ, ਉਹ ਇਹੋ ਜਿਹਾ ਪ੍ਰਚਾਰ ਕਰਦੇ ਸੀ ਗੁਰਬਾਣੀ ਤੋਂ ਹਟਵਾਂ, ਮੂੰਹ 'ਚ ਹੋਰ ਮਨ 'ਚ ਹੋਰ। ਉਹਨਾਂ ਦਾ ਮਨ ਨਹੀਂ ਸੀ ਮੰਨਦਾ ਸਿੱਖੀ ਨੂੰ। ਜੇ ਸਿੱਖੀ ਨੂੰ ਉਹਨਾਂ ਦਾ ਮਨ ਮੰਨਦਾ ਹੁੰਦਾ, ਉਹਨਾਂ 'ਚੋਂ ਵੀ ਉਹੋ ਜਿਹੇ ਸਿੱਖ ਨਿਕਲਦੇ। ਸ੍ਰੀ ਚੰਦ ਦੇ ਚੇਲੇ ਜਾਂ ਚੋਂ ਜਾਂ ਦਾਤੂ ਦਾਸੂ ਦੇ ਚੇਲਿਆਂ ਚੋਂ ਜਿਹੜੇ ਉਹਨਾਂ ਨਾਲ ਜੁੜੇ ਹੋਏ ਸੀ, ਜਾਂ ਜਿਹੜੇ ਗੋਇੰਦਵਾਲ ਜੁੜੇ ਹੋਏ ਸੀ, ਜਾਂ ਮੀਣਿਆਂ ਨਾਲ ਜੁੜੇ ਹੋਏ ਸੀ ਜਿਹੜੇ ਪ੍ਰਿਥੀਏ ਨਾਲ, ਇਹਨਾਂ ਚੋਂ ਇੱਕ ਸਿੱਖ ਕਿਉਂ ਨਹੀਂ ਕੰਮ ਦਾ ਨਿਕਲਿਆ ਕੋਈ ਵੀ? ਸਿੱਖੀ ਦਾ ਪ੍ਰਚਾਰ ਤਾਂ ਉਹ ਵੀ ਕਰਦੇ ਹੀ ਰਹੇ। ਇੱਕ ਵੀ ਖਰਾ ਸਿੱਖ ਨਹੀਂ ਨਿਕਲਿਆ। ਖਰਾ ਤਾਂ ਤਾਂ ਨਿਕਲਦਾ ਜੇ ਆਪ ਖਰੇ ਹੁੰਦੇ ਹੋ। ਨਾ ਆਪ ਉਹਨਾਂ ਦਾ ਮਨ ਮੰਨਿਆ ਹੋਇਆ ਸਿੱਖੀ ਨੂੰ, ਨਾ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ। ਸਿੱਖੀ ਦਾ ਪ੍ਰਚਾਰ ਨਹੀਂ ਕੀਤਾ ਉਹਨਾਂ ਨੇ, ਤਾਂ ਸਿੱਖੀ ਨੂੰ ਕੁਰਾਹੇ ਪਾਉਣ ਦਾ ਪ੍ਰਚਾਰ, ਜਿਵੇਂ ਅੱਜ ਹੋ ਰਿਹਾ। ਅੱਜ ਸਿੱਖੀ ਦਾ ਪ੍ਰਚਾਰ ਹੋ ਰਿਹਾ, ਕੁਰਾਹੇ ਪਾਉਣ ਦਾ ਪ੍ਰਚਾਰ ਹੋ ਰਿਹਾ। ਸਿੱਖੀ ਦੇ ਉਲਟ ਵਿਆਖਿਆ ਕਰਕੇ ਕੁਰਾਹੇ ਪਾਉਣ ਦਾ ਪ੍ਰਚਾਰ ਹੋ ਰਿਹਾ, ਔਰ ਗੁਰੂ ਦੀ ਗੋਲਕ ਦੇ ਸਿਰ ਤੇ ਹੋ ਰਿਹਾ। ਪੈਸਾ ਖਰਚ ਕੇ ਉਲਟਾ ਪ੍ਰਚਾਰ ਹੋ ਰਿਹਾ, ਗੋਲਕ ਦਾ ਪੈਸਾ। ਜਿੰਨਾ ਇਹਨਾਂ ਦਾ ਧਰਮ ਪ੍ਰਚਾਰ ਕਮੇਟੀ ਹੈ, ਇੱਕ ਵੀ ਇਹਨਾਂ ਕੋਲ ਬੰਦਾ ਨਹੀਂ ਜਿਹਨੂੰ ਗੁਰਮਤਿ ਦਾ ਗਿਆਨ ਅਰ ਮੰਨਣ ਨੂੰ ਤਿਆਰ ਨਹੀਂ। ਇਹੀ ਮੀਣਿਆਂ ਦਾ ਪ੍ਰਚਾਰ ਸੀ। ਇਹ ਅਪਤੀਜ ਪਤੀਣਾ ਮਨ ਨਹੀਂ ਮੰਨ ਸਕਦਾ ਐਡੀ ਛੇਤੀ ਕਿਸੇ ਦਾ, ਕਿਸੇ ਧਰਮ ਵਾਲੇ ਦਾ ਵੀ ਮਨ ਮੰਨਦਾ ਨਹੀਂ। ਕੋਈ ਵੀ ਧਰਮ, ਕੋਈ ਵੀ ਮਤ ਹੈ, ਜੇ ਉਸ ਮਤ ਨੂੰ ਵੀ ਕੋਈ ਮਨ ਮੰਨ ਲਵੇ, ਫਿਰ ਉਹ ਮਤ 'ਚ ਉਹਦਾ ਜੀ ਨਹੀਂ ਲੱਗਦਾ। ਉਹ ਪਛਾਣ ਲੈਂਦਾ ਚ ਖੋਟ ਕੀ ਹੈ। ਜਿਹਨੇ ਜਿਹੜੀ ਮੱਤ ਹੈ ਉਹਦੇ ਨੂੰ ਮੰਨ ਲਿਆ, ਉਹ ਮੱਤ ਨੂੰ ਫਿਰ ਉਹ ਮੰਨਣ ਤੇ ਹਟ ਜਾਂਦਾ। ਕਿ ਜਿੰਨਾ ਸੱਚ ਹੈ ਜੇ ਉਹ ਮੰਨ ਲਿਆ ਉਹਨੇ, ਉਹਦੇ ਵਾਲਾ ਝੂਠ ਉਹਨੂੰ ਦੇਖਣ ਲੱਗ ਜਾਂਦਾ। ਜਿੱਦਣ ਕਬੀਰ ਨੇ ਹਿੰਦੂ ਮਤ ਦਾ ਸੱਚ ਸਮਝ ਲਿਆ, ਉਹਨੂੰ ਪਤਾ ਲੱਗ ਗਿਆ ਕਬੀਰ ਬੇੜਾ ਜਰਜਰਾ ਫੂਟੇ ਛੇ ਹਜ਼ਾਰ, ਵੀ ਤਾਂ ਹਜ਼ਾਰਾਂ ਹੀ ਕਮੀਆਂ ਨੇ ਇਹਦੇ ਵਿੱਚ। ਜੇ ਅੱਧਾ ਸੱਚ ਵੀ ਸਮਝ ਆ ਜਾਵੇ, ਅੱਧਾ ਸੱਚ ਸਾਰੀਆਂ ਮੱਤਾਂ 'ਚ ਹੈ, ਜੇ ਅੱਧੇ ਸੱਚ ਨੂੰ ਕੋਈ ਮੰਨ ਲਵੇ ਤਾਂ ਬਾਕੀ ਦਾ ਅੱਧਾ ਜਿਹੜਾ ਝੂਠ ਹੈ ਆਪੇ ਨਹੀਂ ਉਹਨੂੰ ਮੰਨਦਾ।
ਜੇ ਕੋਈ ਇਸ ਗੱਲ ਨੂੰ ਮੰਨ ਲਵੇ ਵੀ ਉਹ ਇੱਕ ਹੈ ਪਰਮੇਸ਼ਰ, ਤਾਂ ਸ਼ਰੀਕ ਹੈ ਖੁਦਾ ਆਪੇ ਹੀ ਨਹੀਂ ਮੰਨਦਾ ਇਸਲਾਮ ਵਾਲਿਆਂ ਦਾ, ਤੇ ਤੇਤੀ ਕਰੋੜ ਦੇਵਤਾ ਨਹੀਂ ਮੰਨਦਾ, ਬ੍ਰਹਮਾ ਵਿਸ਼ਨੂੰ ਸ਼ਿਵ ਜੀ ਨੂੰ ਨਹੀਂ ਮੰਨਦਾ, ਸੱਤ ਦੇਵੀਆਂ ਨੂੰ ਨਹੀਂ ਮੰਨਦਾ, ਮੂਰਤੀ ਪੂਜਾ ਨਹੀਂ ਕਰਦਾ, ਤੀਰਥਾਂ ਨੂੰ ਨਹੀਂ ਮੰਨਦਾ, ਦਾਨ ਪੁੰਨ ਨੂੰ ਨਹੀਂ ਮੰਨਦਾ, ਬਾਹਰ ਮਾਇਆ ਦੇ ਨੂੰ। ਇਹ ਤਾਂ ਮਾਲਕ ਹੈ, ਕੁਛ ਵੀ ਨਹੀਂ ਮੰਨ ਸਕਦਾ। ਅੱਧਾ ਸੱਚ ਵੀ ਪਤਾ ਲੱਗ ਜਾਂਦਾ, ਝੂਠ ਦਾ ਆਪੇ ਪਤਾ ਲੱਗ ਜਾਂਦਾ। ਜੇ ਅੱਧਾ ਸੱਚ ਜਿਹੜਾ ਮੱਤ ਵਿੱਚ ਹੈ ਉਹੀ ਵਿਆਕੁਲ ਕਰਦਾ। ਅੱਧੇ ਸੱਚ ਨਾਲ ਵਿਆਕੁਲ ਕੀਤਾ ਗੁਰੂ ਅਮਰਦਾਸ ਨੂੰ, ਅੱਧੇ ਸੱਚ ਨਾਲ ਵਿਆਕੁਲ ਕੀਤਾ ਸੀ ਗੁਰੂ ਅੰਗਦ ਨੂੰ। ਅੰਦਰੋਂ ਨਹੀਂ ਸੀ ਮੰਨੇ ਹੋਏ ਵੀ ਮੂਰਤੀ 'ਚ ਹੈ, ਲੇਕਿਨ ਰਾਹ ਵੀ ਕੋਈ ਨਹੀਂ ਦੱਸਦਾ ਵੀ ਗੱਲ ਅਸਲ 'ਚ ਹੈ ਕੀ, ਮਿਲੂਗਾ ਕਿੱਥੋਂ, ਜਾਂ ਕਿੱਥੋਂ ਦਾ ਪਤਾ ਲੱਗਿਆ ਮਿਲੂਗਾ। ਜਦ ਹੀ ਇੱਕ ਸਕਿੰਟ ਛੱਡ ਕੇ ਰਾਹ, ਫਿਰ ਕੀ ਕੀਤਾ, ਟੁਕਦਮ ਕਰਾਰੀ ਜੇ ਕਰੇ ਹਾਜ਼ਰ ਹਜ਼ੂਰ ਖੁਦਾਏ, ਇੱਕਦਮ ਵੱਢ ਕੇ ਪਿਛਲੀ ਬਾਹਰ ਮਾਰੀ, ਇੱਕ ਝਟਕੇ ਨਾਲ ਤੋੜ ਪਿਛਲੀ ਛੱਡਤੀ ਲਾਈਨ। ਜਦ ਇੱਕ ਝਟਕੇ ਨਾਲ ਛੱਡੂ ਫਿਰ ਅਪਤੀਜ ਪਤੀਣਾ, ਫਿਰ ਮਨ ਮੰਨਦਾ। ਹਾਂਜੀ,
ਗੁਰ ਨਾਨਕ ਸਚ ਨੀਵ ਸਾਜ ਸਤਿਗੁਰ ਸੰਗ ਲੀਣਾ।
ਗੁਰੂ ਨਾਨਕ ਸੱਚ ਨੀਮ ਸਾਜ, ਗੁਰੂ ਨਾਨਕ ਨੇ ਸੱਚ ਦੀ ਨਿਉ ਨਿਉ ਭਰੀ ਹੈ। ਆ ਜਿਹੜੇ ਕਹਿੰਦੇ ਦੋ ਕਰੋੜ ਸਿੱਖ ਬਣਾਤਾ, ਉਹਦਾ ਮਹਿਲ ਬਣਾਤਾ, ਕਿੱਥੇ ਸੀ ਨਿਉ ਦੇ ਵਿੱਚ ਤਾਂ ਇੱਕ ਬੰਦਾ ਵੀ ਨਹੀਂ ਬਹਿ ਸਕਦਾ, ਨਿਉ ਦੀ ਕੋਈ ਛਾਂ। ਗੁਰੂ ਨਾਨਕ ਦੀ ਸਿੱਖੀ ਪ੍ਰਗਟ ਨਹੀਂ ਸੀ ਸੰਸਾਰ 'ਚ, ਉਹ ਤਾਂ ਨਿਉ ਭਰੀ ਹੈ, ਹਿਰਦੇ 'ਚ ਬੀਜੀ ਹੈ, ਕੁਛ ਆਦਮੀਆਂ ਦੇ ਅੰਦਰ ਬੀਜੀ ਹੈ ਸਿੱਖੀ, ਬਾਹਰ ਨਹੀਂ ਪਬਲਿਕ ਨਾਲ ਨਹੀਂ ਗੱਲ ਕਰੀ।
ਨੀਮ ਸਾਜੀ ਹੈ, ਨੀਮ
ਨੀਮ ਸਾਜੀ ਹੈ, ਨੀਮ ਤਾਂ ਥੱਲੇ ਜ਼ਮੀਨ 'ਚ ਹੁੰਦੀ ਹੈ, ਉਹ ਤਾਂ ਬੀਜ ਕੇ ਆਏ ਨੇ ਸਿੱਖੀ ਲੋਕਾਂ ਦੇ ਹਿਰਦਿਆਂ 'ਚ। ਉੱਪਰ ਨਵਾਂ ਧਰਤੀ ਤੋਂ ਉੱਪਰ ਤਾਂ ਲਹਿਣੇ ਨੇ ਚੱਕਿਆ ਪੰਥ ਧਰਮ ਕਾ ਕੀਆ।
ਲਹਿਣੇ ਪੰਥ ਧਰਮ ਕਾ ਕੀਆ।
ਜਦ ਉੱਪਰ ਆਈ ਹੈ ਨਾ ਉਹ ਜ਼ਮੀਨ ਤੇ, ਜਦ ਪਤਾ ਲੱਗਿਆ ਥੱਲੇ ਭਰੀ ਹੋਈ ਹੈ। ਥੱਲੇ ਵਾਲੀ ਤਾਂ ਬਰਾਬਰ ਹੋ ਜਾਂਦੀ ਹੈ, ਥੱਲੇ ਵਾਲੀ ਕੋਈ ਦੀਂਹਦੀ ਹੁੰਦੀ ਹੈ। ਇੱਕ ਇੱਕ ਗੱਲ ਇੱਥੋਂ ਸਾਬਤ ਹੋ ਜਾਣੀ ਹੈ ਜਿਹੜੀ ਅਸੀਂ ਕਹੀ ਹੋਈ ਹੈ। ਇਹ ਤਾਂ ਬੱਕ ਮਾਰੀ ਜਾਂਦਾ ਨੇ ਕਿ ਇੱਕ ਗੱਲ ਗੁਰਬਾਣੀ 'ਚ ਇਤਿਹਾਸ ਦੀ ਸਾਬਤ ਹੋਈ ਜਾਂਦੀ ਹੈ, ਇਹਨਾਂ ਨੂੰ ਕੀ ਪਤਾ ਇੱਥੇ ਕੀ ਲਿਖਿਆ ਹੈ। ਉਹ ਨੀਮ ਕਹਿੰਦਾ ਨੇ, ਉਹ ਨਿਉ ਕਿਤੇ ਦੀਂਹਦੀ ਹੁੰਦੀ ਹੈ ਕਿਸੇ ਮਕਾਨ ਦੀ ਨਿਉ ਦਿਖਾਓ ਮੈਨੂੰ ਕਿੱਥੇ। ਮਕਾਨ ਉਤਲਾ ਦੀਂਹਦਾ, ਥੱਲੇ ਨਿਉ ਕਿੱਥੇ ਦੀਂਹਦੀ ਹੈ? ਉਹ ਤਾਂ ਗੁਪਤ ਹੁੰਦੀ ਹੈ। ਉਹਨਾਂ ਨੇ ਗੁਪਤ ਪ੍ਰਚਾਰ ਕੀਤਾ, ਬਸ ਉਸ ਆਦਮੀ ਨਾਲ ਗੱਲ ਕੀਤੀ ਹੈ ਜਿਹੜੇ ਆਦਮੀ ਕੁਝ ਜਾਣਦੇ ਸੀ ਪਹਿਲਾਂ ਵੀ ਇਹਨਾਂ ਨੂੰ ਬਦਲੀਏ। ਉਹ ਫਿਰ ਬੰਦੇ ਗਾਹਾਂ ਉਹਨਾਂ ਨੇ ਕੀਤਾ ਪ੍ਰਚਾਰ ਸਾਰੇ, ਤਾਂ ਹੀ ਨਾਨਕ ਦਾ ਹੀ ਨਾਮ ਚੱਲਦਾ। ਉਹਨੇ ਕਿਹਾ ਵੀ ਤੂੰ ਗਾਹਾਂ ਦੀ ਗੱਲ ਹੁਣ ਤੂੰ ਛੇੜ, ਧਰਤੀ ਤੋਂ ਉੱਪਰ ਤੂੰ ਕੱਢ ਗੱਲ ਨੂੰ ਪਬਲਿਕ ਦੇ ਵਿੱਚ। ਪਬਲਿਕ ਦੇ ਵਿੱਚ ਉਹ ਸੰਤੇ ਗੱਲ ਕਰਦਾ ਤਾਂ ਜਿਹੜੇ ਸੰਤ ਦੇ ਡੇਰੇ ਜਾ ਕੇ ਆਉਂਦੇ ਤੇ ਇਹ ਉਹ ਸੰਤ ਨਾਲ ਗੱਲ ਕਰਦੇ ਸੀ, ਪਬਲਿਕ ਨਾਲ ਨਹੀਂ ਸੀ ਕਰਦੇ, ਤਾਂ ਕਿ ਪਬਲਿਕ ਦੀ ਸਰਧਾ ਉਹ ਸੰਤ ਤੋਂ ਨਾ ਟੁੱਟ ਜਾਵੇ।
ਉਹ ਬਣੇ ਰਹਿਣ, ਸੰਤ ਨਾਲ ਜੁੜੇ ਰਹਿਣ। ਇਹੀ ਸੰਤ ਚਾਹੁੰਦੇ ਹੁੰਦੇ ਨੇ ਵੀ ਅਸੀਂ ਜੁੜੇ ਰਹੀਏ, ਸਾਡੀ ਪਬਲਿਕ ਸਾਤੇ ਬਾਗੀ ਨਾ ਹੋ ਜਾਵੇ। ਉਹਨਾਂ ਕਹਾ ਭਾਈ ਜਿੱਥੇ ਤਾਈਂ ਤੁਸੀਂ ਪੜ੍ਹਾਤਾ ਸੰਗਤ ਨੂੰ ਉੱਥੇ ਦੀ ਪੜ੍ਹਾਤਾ, ਗਾਹਾਂ ਦੀ ਪੜ੍ਹਾਈ ਤੁਸੀਂ ਉਹ ਪੜ੍ਹਾਓ, ਹੋਰ ਗਾਹਾਂ ਦੀ ਹੋਰ ਪੜ੍ਹਾ ਦਿਓ। ਸਰੀਰ ਨਾਲ ਛੱਡ ਕੇ, ਮਾਇਆ ਨਾਲ ਛੱਡ ਕੇ ਕਾਇਆ ਨਾਲ ਜੋੜਤੇ, ਬਾਹਰਲੇ ਸਰੀਰ ਨਾਲ ਮੂਰਤੀ ਨਾਲ ਛੱਡ ਕੇ ਆਤਮਾ ਨਾਲ ਜੋੜਤੇ। ਆਤਮਾ ਦੀ ਪੜ੍ਹਾਈ ਪੜ੍ਹਾਇਆ ਕਰੋ, ਆਤਮ ਗਿਆਨ ਦੀ ਪੜ੍ਹਾਈ ਪੜ੍ਹਾਇਆ ਕਰੋ। ਹਾਂ,
ਗੁਰੂ ਨਾਨਕ ਸਚ ਨੀਮ ਸਾਜ।
ਗੁਰੂ ਨਾਨਕ ਨੇ ਸੱਚ ਦੀ ਨੇਮ ਨੇਮ ਸਾਜੀ ਹੈ। ਸਿਰਫ ਨੇ ਉਹ ਓਨੀ ਹੀ ਹੁੰਦੀ ਹੈ ਜਿਹੜੀ ਦੀਂਦੀ ਨਹੀਂ ਹੁੰਦੀ, ਧਰਤੀ 'ਚ ਹੁੰਦੀ ਹੈ। ਗੁਰੂ ਨਾਨਕ ਨੇ ਜਿਹਨੂੰ ਉਪਦੇਸ਼ ਦਿੱਤਾ, ਗੁਪਤੇ ਦਿੱਤਾ, ਇਕੱਲੇ ਬੰਦੇ ਨੂੰ ਫੜ ਕੇ ਜਿਨ੍ਹਾਂ ਦੇ ਜਿਨ੍ਹਾਂ ਦੇ ਡੇਰਿਆਂ ਤੇ ਸੰਤਾਂ ਦੇ ਗਏ ਨੇ। ਜੋਗੀਆਂ ਨਾਲ ਚਰਚਾ ਤਾਂ ਕੀਤੀ ਹੈ, ਜੋਗੀਆਂ ਇਕੱਲੇ ਇਕੱਲੇ ਚਲੇ ਗਏ, ਜੋਗੀ ਹਟੇ ਨਹੀਂ, ਵਿਰੋਧ ਕਰਨ ਲੱਗੇ ਸੀ। ਫਿਰ ਇਕੱਠੀ ਸੰਗਤ ਵਿੱਚ ਚਰਚਾ ਸਿਰਫ ਜੋਗੀਆਂ ਨਾਲ ਕੀਤੀ। ਜਿੰਨਾ ਭੰਡੀ ਪ੍ਰਚਾਰ ਕਬੀਰ ਨੇ ਕੀਤਾ, ਜੋਗੀਆਂ ਦਾ ਪੰਡਤ ਦਾ ਗੁਰੂ ਨਾਨਕ ਨੇ ਨਹੀਂ ਕੀਤਾ ਹੈ ਇਸ ਤਰੀਕੇ ਨਾਲ। ਉਹ ਕਬੀਰ ਵਾਲਾ ਹੀ ਦੱਸਿਆ ਉਹਨਾਂ ਨੇ ਤਾਂ ਵੀ ਆਹ ਦੇਖੋ ਕਬੀਰ ਨੇ ਕੀ ਲਿਖਿਆ, ਜੋ ਕੀਤਾ ਹੋਇਆ ਸੀ ਕਬੀਰ ਦਾ ਉਹੀ ਹਾਈਲਾਈਟ ਕੀਤਾ ਵੀ ਭਗਤ ਆਹ ਗੱਲ ਕਹਿੰਦੇ ਨੇ, ਤੁਸੀਂ ਆਓ ਨਾਲੇ ਭਗਤਾਂ ਨੂੰ ਮੰਨਦੇ ਹੋ, ਨਾਲੇ ਆਹ ਗੱਲ। ਇਹ ਬੰਦੇ ਉਹੀ ਭਗਤਾਂ ਨੂੰ ਦੀ ਗੱਲ ਦਾ ਪ੍ਰਚਾਰ ਕਰ ਰਹੇ ਨੇ ਜਿਹੜੇ ਜਿਨ੍ਹਾਂ ਤੋਂ ਭਗਤ ਖਿਲਾਫ ਨੇ। ਜੋ ਭਗਤ ਗੱਲ ਕਹਿ ਰਹੇ ਨੇ, ਜਿਹੜੀ ਗੱਲ ਤੇ ਭਗਤ ਖਿਲਾਫ ਸੀ ਉਹੀ ਤਾਂ ਗੱਲ ਦੁਬਾਰਾ ਕਹਿਣ ਲੱਗੇ, ਤੁਸੀਂ ਕਰਨ ਲੱਗੇ ਉਹਨਾਂ ਦੀ ਬਾਣੀ ਦੇ ਅਰਥ ਕਰਕੇ। ਇਹ ਇਹੀ ਦੱਸਿਆ ਜਿਵੇਂ ਬਾਣੀ ਭਗਤ ਬਾਣੀ ਦੇ ਅਰਥ ਕੀ ਬਣਦੇ ਨੇ, ਇਹੀ ਆਪਣੀ ਬਾਣੀ 'ਚ ਉਹਨਾਂ ਨੇ ਦੱਸਿਆ ਅਰਥ ਆ ਕੇ। ਦੇਖੋ ਨਾ, ਆ ਜਿਹੜਾ ਸੂਤਕ ਪਾਤਕ ਹੈ, ਕਬੀਰ ਨੇ ਵੀ ਲਿਆ, ਇਹਨਾਂ ਨੇ ਵੀ ਲਿਆ। ਚੌਕੇ ਦੀ ਗੱਲ ਕਬੀਰ ਨੇ ਵੀ ਕੀਤੀ, ਇਹਨਾਂ ਨੇ ਵੀ ਕੀਤੀ ਹੈ। ਸਾਰੇ ਉਹੀ ਪੁਆਇੰਟ ਚੱਕੇ ਹੋਏ ਨੇ। ਹਾਂਜੀ,
ਗੁਰੂ ਨਾਨਕ ਸਚ ਨੀਮ ਸਾਜ ਸਤਿਗੁਰ ਸੰਗ ਲੀਣਾ।
ਸਤਿਗੁਰ ਸੰਗ ਲੀਣਾ, ਸਤਿਗੁਰ ਦਾ ਜਿਹੜਾ ਸੰਗਤ ਪ੍ਰਾਪਤ ਕੀਤੀ ਹੈ, ਸੱਚ ਦੀ ਨੀਂਹ ਸਾਜੀ ਹੈ, ਸਤਿਗੁਰ ਦੇ ਨਾਲ ਸੱਚ ਦੇ ਗਿਆਨ ਨਾਲ ਸੰਗਤ ਰੱਖੀ ਕਰਾਈ ਹੈ ਸਾਰਿਆਂ ਨੂੰ।
ਸੰਗ ਲੀਣਾ।
ਸੱਚ ਦੇ ਗਿਆਨ ਦੀ ਸਾਰਿਆਂ ਨੂੰ ਜਾਣਕਾਰੀ ਦਿੱਤੀ ਹੈ। ਜਿਹਨੂੰ ਵੀ ਲੀਨ ਕੀਤਾ ਆਪਣੇ ਨਾਲ ਜੋੜਿਆ, ਸੱਚ ਦਾ ਗਿਆਨ ਦੇ ਕੇ ਜੋੜਿਆ। ਜਿਹਨੂੰ ਵੀ ਆਪਣੇ ਨਾਲ ਲੀਨ ਕੀਤਾ, ਆਪਣੇ ਨਾਲ ਜਿਹੜੀ ਆਤਮਾ ਨੂੰ ਜੋੜਿਆ, ਸੱਚ ਦਾ ਗਿਆਨ ਦੇ ਕੇ ਜੋੜਿਆ ਉਹਨੂੰ।
ਗੁਰ ਅਰਜਨ ਘਰ ਗੁਰੂ ਰਾਮਦਾਸ ਅਪਰੰਪਰ ਬੀਣਾ।
ਗੁਰ ਅਰਜਨ ਘਰ ਗੁਰ ਅਮਰਦਾਸ। ਲੇਕਿਨ ਜਿਹੜਾ ਅਰਜਨ ਹੈ ਉਹਨੂੰ ਉਪਦੇਸ਼ ਨਾਨਕ ਵਾਲਾ ਨਹੀਂ ਹੋਇਆ ਹੋਇਆ। ਨਾਨਕ ਵਾਲਾ ਜਿਹੜਾ ਉਪਦੇਸ਼ ਸੀਗਾ ਅਮਰਦਾਸ ਲਹਿਣੇ ਤੱਕ ਦਾ ਉਪਦੇਸ਼ ਸੀ ਉਹ।
ਇਸ ਤਰੀਕੇ ਨਾਲ ਜਿਵੇਂ ਲਹਿਣੇ ਨੂੰ ਪੜ੍ਹਾਇਆ ਨਾਨਕ ਨੇ ਔਰ ਲਹਿਣੇ ਨੇ ਗਾਹਾਂ ਅਮਰਦਾਸ ਨੂੰ ਪੜ੍ਹਾਇਆ, ਉਹ ਜੀ ਇੱਥੇ ਸਟੱਡੀ ਨਹੀਂ ਹੋਈ ਗਾਹਾਂ, ਉਹ ਤਰੀਕਾ ਨਹੀਂ ਵਰਤਿਆ। ਅਰਜਨ ਨੇ ਅਰਜਨ ਨੂੰ ਰਾਮਦਾਸ ਨੇ ਆਪਣੀ ਬੋਲੀ 'ਚ ਪੜ੍ਹਾਇਆ ਸਿੱਧਾ, ਘਰ ਸੀ ਨਾ। ਉਹ ਜਿਹੜੇ ਬੰਦੇ ਸੰਤ ਪੜ੍ਹਾਏ ਸੀ ਉਹ ਦਿਸ਼ਾਹੀਨ ਹੋਏ ਹੋਏ ਸੀ, ਗੁਰੂ ਨਾਨਕ ਨੇ ਪੜ੍ਹਾਏ ਨੇ। ਉਸ ਵੇਲੇ ਜਿਹੜੇ ਬੰਦੇ ਪੜ੍ਹਾਏ ਜਾਂਦੇ ਸੀ ਨਾ, ਧਰਮ ਦਾ ਪ੍ਰਚਾਰ ਕੀਤਾ, ਉਹ ਬੰਦੇ ਪਹਿਲਾਂ ਹੋਰ ਧਰਮ ਦੇ ਧਾਰਨੀ ਸੀ, ਹੋਰ ਧਰਮ ਉਹਨਾਂ ਦਾ ਛਡਾ ਕੇ ਆਪਣੇ ਧਰਮ 'ਚ ਲਿਆਂਦੇ ਗਏ। ਤੇ ਪੰਜਵੇਂ ਪਾਤਸ਼ਾਹ ਦਾ ਹੋਰ ਧਰਮ ਹੈ ਨਹੀਂ ਸੀ, ਉਹ ਤਾਂ ਇਸੇ ਘਰ ਪੈਦਾ ਹੋਏ ਸੀ। ਇਸ ਕਰਕੇ ਉਹਨਾਂ ਤੇ ਉਹ ਥਿਊਰੀ ਨਹੀਂ ਉਹ ਲਾਗੂ ਹੋ ਸਕਦੀ, ਨਾ ਚੌਥੇ ਤੇ ਹੋਈ ਹੈ, ਨਾ ਤਾਂ ਚੌਥੇ ਗੁਰੂ ਰਾਮਦਾਸ ਨੂੰ ਗੁਰੂ ਤੀਜੇ ਪਾਤਸ਼ਾਹ ਨੂੰ ਉਹ ਕੰਮ ਕਰਨਾ ਪਿਆ ਜਿਹੜਾ ਅੰਗਦ ਨੇ ਉਹਨਾਂ ਨਾਲ ਕੀਤਾ ਵਰਤੀ। ਉਹਨਾਂ ਦੇ ਅੰਦਰ ਜਿਹੜੀ ਮਨੌਤ ਸੀ ਤੀਰਥਾਂ ਦੀ, ਗੰਗਾ ਦੀ, ਔਰ ਗੰਗਾ ਬਾਰੇ ਬਹੁਤ ਕੁਝ ਪੜ੍ਹਿਆ ਹੋਇਆ ਤਾਂ ਸਾਖੀਆਂ ਸੀਆਂ ਪੜ੍ਹੀਆਂ ਹੋਈਆਂ, ਉਹ ਅੰਦਰੋਂ ਧੋਤੀਆਂ ਸੀਆਂ ਗੁਰੂ ਅੰਗਦ ਨੇ। ਧੋਣਾ ਪੈਂਦਾ ਮਨੌਤ, ਪਿਛਲੀ ਮਨੌਤ ਧੋਣੀ ਪੈਂਦੀ ਹੈ, ਸਮਝਾਉਣੀ ਪੈਂਦੀ ਹੈ। ਸਿਮਰਤ ਸ਼ਾਸਤਰ ਦਾ ਜਿਹੜਾ ਗਿਆਨ ਸੀ ਸ਼ੁੱਧ ਕਰਨਾ ਪਿਆ ਗੁਰੂ ਅੰਗਦ ਨੂੰ। ਸੋਧੇ ਸਿਮਰਤ ਸ਼ਾਸਤਰ ਸਗਲ ਹੈ ਨਾ, ਉਹੀ ਗਿਆਨ ਸ਼ੁੱਧ ਕਰਕੇ ਸਮਝਾਉਣਾ ਪਿਆ। ਗੰਗਾ ਉਹ ਨਹੀਂ ਹੁੰਦੀ, ਗੰਗਾ ਗਿਆਨ ਦੀ ਹੁੰਦੀ ਹੈ। ਇੱਥੋਂ ਹੀ ਚੱਲ ਪਈ ਗੱਲ ਅੱਡ, ਇੱਥੋਂ ਅੱਡ ਗੱਲ ਚੱਲ। ਬਾਹਰਲੀ ਗੰਗਾ ਛੜਾਤੀ, ਅੰਦਰਲੀ ਗੰਗਾ ਸ਼ੁਰੂ ਕਰ ਲਈ। ਐਵੇਂ ਉਹਨਾਂ ਨੇ ਬਾਹਰਲੀ ਮੂਰਤੀ ਛਡਾ ਕੇ ਸਰੀਰ ਦੀ ਮੂਰਤੀ ਆਪਣੇ ਦੀ ਸ਼ੁਰੂ ਕਰ ਲਈ ਅੰਗਦ ਨੂੰ, ਵੀ ਆਹ ਤੇਰੀ ਜਿਹੜੀ ਮੂਰਤੀ ਹੈ ਇਹਦੇ ਵਿੱਚ ਹੀ ਹੈ, ਜਿਹਦਾ ਤੈਂ ਦਰਸ਼ਨ ਕਰਨਾ ਤੇਰੇ ਵਾਲੀ ਮੂਰਤੀ ਚ, ਉਹ ਚ ਕਿੱਥੇ ਹੈ? ਉਹ ਜਿਹੜੀ ਮੂਰਤੀ ਜਾ ਰਹੀ ਹੈ ਦਰਸ਼ਨ ਕਰਨ, ਉਹਦੇ ਤਾਂ ਆਪਣੇ ਵਿੱਚ ਲਈ ਫਿਰਦਾ। ਤੇਰੀ ਮੂਰਤੀ ਬਾਹਰ ਦਰਸ਼ਨ ਕਰਨ ਜਾਇਆ, ਮੂਰਤੀ ਦੇ ਵਿੱਚ ਸਭ ਕੁਛ ਹੈ ਇਹਦੇ। ਬਾਹਰੋਂ ਕੀ ਟੋਲਦਾ, ਬਾਹਰ ਟੋਲੇ ਸੇ ਪਰ ਭਲਾ ਉਹੀ ਗੱਲ ਕਹੀ ਸੀ, ਹੋਰ ਕੀ ਕਹੀ ਸੀ। ਇੱਥੋਂ ਮੋੜਤਾ, ਇਹ ਕਰਨਾ ਨਹੀਂ ਪਿਆ ਨਾ ਰਾਮਦਾਸ ਵਾਸਤੇ ਇਹ ਗੱਲ ਥਿਊਰੀ ਦੀ ਲੋੜ ਪਈ ਆ, ਨਾ ਅਰਜਨ ਵਾਸਤੇ ਪਈ ਆ। ਆਹ ਗੱਲ ਹੈ ਇੱਥੇ, ਇੱਥੋਂ ਲਾਈਨ ਐਂ ਬਦਲਦੀ ਹੈ ਆ ਕੇ, ਕਿਉਂਕਿ ਉਹਨਾਂ ਨੂੰ ਉਹ ਬਿਮਾਰੀ ਉਹ ਨਹੀਂ ਹੈ ਜਿਹੜੀ ਬਿਮਾਰੀ ਪਹਿਲਾਂ ਛੂਤ ਦੀ ਹੋਈ ਹੋਈ ਹੈ, ਉਹ ਛੂਤ ਦੀ ਬਿਮਾਰੀ ਹੈ। ਦੂਆ ਧਰਮ, ਹੁਣ ਸਿੱਖਾਂ ਨੂੰ ਛੂਤ ਦੀ ਬਿਮਾਰੀ ਹੈ, ਗੁਰਦੁਆਰਿਆਂ ਛੂਤ ਦੀ ਬਿਮਾਰੀ ਫੈਲੀ ਹੋਈ ਹੈ। ਗੁਰਮਤਿ ਕੁਝ ਹੋਰ ਕਹਿੰਦੀ ਹੈ, ਬਿਮਾਰੀ ਕੁਝ ਹੋਰ ਹੈ ਉੱਥੇ। ਛੂਤ ਦੀ ਬਿਮਾਰੀ ਹੈ, ਹੋਰ ਕੀ ਹੈ?
ਸਾਜ ਦੀ ਮੱਤੇ ਬਿਮਾਰ ਕਰਤੀ ਇਹਨਾਂ ਨੇ। ਬਿਮਾਰੀ ਆ ਗਈ, ਹੰਕਾਰ ਆ ਗਿਆ ਵਿੱਚ, ਰੋਗ ਵਿੱਚ ਹੈ। ਇਹ ਜਰਾਸੀਮ ਵਿੱਚ ਲਈ ਫਿਰਦੇ ਨੇ ਛੂਤ ਦੇ ਸਾਰੇ ਹੀ ਹੰਕਾਰ ਦੇ। ਜੇ ਹੰਕਾਰ ਨਾ ਹੁੰਦਾ ਤਾਂ ਗੁਰਦੁਆਰਿਆਂ 'ਚ ਇਹ ਹਾਲ ਹੁੰਦੇ। ਹੰਕਾਰ ਕਿਵੇਂ ਆ ਵੜਿਆ ਗੁਰਦੁਆਰਿਆਂ 'ਚ? ਗੋਲਕ ਦਾ ਮਾਇਆ ਦਾ ਲਾਲਚ ਕਿਵੇਂ ਆ ਵੜਿਆ? ਲੋਭ ਕਿਵੇਂ ਆ ਵੜਿਆ? ਕ੍ਰੋਧ ਕਿਵੇਂ ਆ ਵੜਿਆ? ਇਹ ਕਿੱਧਰ ਦੀ ਆਏ ਨੇ? ਜੇ ਗੁਰਬਾਣੀ ਨੂੰ ਮੰਨਦੇ ਆ ਜਾਂਦੇ। ਉਹ ਹਿਰਦੇ ਤਾਂ ਇਹ ਆਪੇ ਲੈ ਕੇ ਆਉਂਦੇ ਹੋ, ਗੁਰੂ ਘਰ 'ਚ ਕਾਹਨੂੰ ਹੁੰਦੇ ਨੇ? ਜਾਂ ਘਰੋਂ ਆਉਂਦੇ ਹੋ, ਇਹ ਪੰਡਾਂ ਦੀਆਂ ਪੰਡਾਂ ਅੰਦਰੇ ਲੈ ਕੇ ਆਉਂਦੇ ਹੋ ਤੁਸੀਂ, ਇਹਨਾਂ ਨੂੰ ਬਾਹਰ ਨਹੀਂ ਰੱਖ ਕੇ ਆਉਂਦੇ, ਅੰਦਰ ਲੈ ਵੜਦੇ ਨੇ। ਕਿਉਂ ਅੰਦਰ ਕਿਹੜਾ ਕੋਈ ਕਹਿਣ ਵਾਲਾ ਵੀ ਕਿਉਂ ਲੈ ਕੇ ਆਏ ਹੋ ਕ੍ਰੋਧ? ਅੰਦਰ ਤਾਂ ਕੋਈ ਬੋਲਣ ਵਾਲਾ ਹੈ ਉਹ ਨਹੀਂ, ਵਰਜਣ ਵਾਲਾ ਕੋਈ ਹੈ ਹੀ ਨਹੀਂ। ਹਾਂਜੀ,
ਗੁਰ ਅਰਜਨ ਘਰ ਗੁਰੂ ਰਾਮਦਾਸ ਅਪਰ
ਗੁਰੂ ਅਰਜਨ ਦੇ ਘਰ, ਗੁਰੂ ਅਰਜਨ ਦੇ ਹਿਰਦੇ 'ਚ ਗੁਰੂ ਰਾਮਦਾਸ ਦੀ ਜਿਹੜੀ ਆ ਨਾ ਆਵਾਜ਼, ਆਵਾਜ਼ ਵੀਣਾ ਉਹ ਬੋਲਦੀ ਹੈ ਜੋ ਸੁਣਿਆ।
ਅਪਰੰਪਰ ਬੀਣਾ।
ਉਹ ਵੀਣਾ ਜੋ ਵਜਾਈ ਹੈ, ਜੋ ਬੋਲਿਆ ਗੁਰੂ ਰਾਮਦਾਸ ਨੇ ਉਪਦੇਸ਼ ਕੀਤਾ, ਉਹੀ ਗੂੰਜਦੀ ਹੈ ਉਹਦੇ ਹਿਰਦੇ 'ਚ।
ਅਪਰੰਪਰ ਬੀਣਾ।
ਸਿੱਧੀ ਉਹ ਵੀਣਾ ਗੂੰਜਦੀ ਹੈ, ਸਿੱਧੀ ਉਹ ਧੁਰ ਕੀ ਬਾਣੀ ਨਾਲ ਜੋੜਿਆ ਉਹਨੂੰ। ਅਪਰੰਪਰ ਵੀਣਾ ਹੀ ਵੱਜੀ ਹੈ ਸਿੱਧੀ ਹੋਈ ਡਾਇਰੈਕਟ। ਉਹ ਦੂਈ ਪਹਿਲਾਂ ਨਹੀਂ ਵੱਜੀ, ਭੇਰੀ ਛੱਡੋ ਰੱਡ। ਉਹ ਭੇਰੀ ਛੱਡੋ ਰੱਡ ਨਹੀਂ ਹੋਈ ਇੱਥੇ, ਉੱਥੇ ਭੇਰੀ ਛੱਡੋ ਰੱਡ ਹੈ। ਨਾਨਕ ਦੇ ਵੀ ਭੇਰੀ ਛੱਡੋ ਰੱਡ ਸੀ ਪਹਿਲਾਂ, ਉਹਨੇ ਗਿਆਨ ਪੜ੍ਹਨਾ ਪਿਆ, ਬੇਦੀ ਹੈ ਤਾਂ ਹੀ। ਬੇਦੀ ਇਹ ਨੇ ਜਿਨ੍ਹਾਂ ਦੇ ਭੇਰੀ ਛੱਡੋ ਰੱਡ ਸੀ, ਜਿਨ੍ਹਾਂ ਦੇ ਡਮਰੂ ਵੱਜਦਾ ਸੀ ਦੋ ਕਿਸਮ ਦੀ, ਆਪਣਾ ਭਾਣਾ ਵੀ ਗੁਰ ਕਾ ਭਾਣਾ ਵੀ ਸੀ। ਰਾਮਦਾਸ ਦੇ ਤਾਂ ਆਪਣਾ ਭਾਣਾ ਪੈਦਾ ਹੀ ਨਹੀਂ ਹੋਇਆ, ਆਪਣਾ ਭਾਣਾ ਹੀ ਨਹੀਂ ਪੈਦਾ ਹੋਇਆ ਬਚਪਨ ਤੇ ਹੀ, ਗੁਰ ਕੇ ਭਾਣੇ 'ਚ ਚੱਲਿਆ। ਗੁਰ ਕਾ ਭਾਣਾ ਹੀ ਸੀ ਉੱਥੇ, ਛੋਟਾ ਸੀ, ਗੁਰ ਕਾ ਭਾਣਾ ਚੱਲਦਾ ਸੀ। ਆਗਿਆ 'ਚ ਚੱਲਣੇ ਜਿਵੇਂ ਸੰਗਤ ਚੱਲਦੀ ਸੀ ਬਚਪਨ 'ਚ, ਉਹੀ ਪੜ੍ਹਾਈ ਪੜ੍ਹ ਗਿਆ। ਬਾਗੀ ਹੋਇਆ ਹੀ ਨਹੀਂ, ਮਨ ਵਾਸੀ ਰਾਜਾ ਬਣਿਆ ਹੀ ਨਹੀਂ। ਇਹ ਗੱਲ ਦਾ ਫਰਕ ਹੈ, ਬੇਦੀ ਸੋਢੀਆਂ ਦਾ ਆਹੀ ਫਰਕ ਹੈ, ਹੋਰ ਨਹੀਂ ਫਰਕ ਕੋਈ। ਜਿਹੜੇ ਡਾਇਰੈਕਟ ਪੜ੍ਹਦੇ ਨੇ ਬਚਪਨ ਤੋਂ ਸੋਢੀ ਨੇ, ਜਿਹੜੇ ਦੂਏ ਨੇ ਬੇਦੀ ਨੇ। ਗਿਆਨ ਤਾਂ ਜ਼ਰੂਰ ਪੜ੍ਹਦੇ ਨੇ ਦੋਏ, ਪਰ ਜਿਹੜਾ ਮਾਇਆ ਛਡਾਉਣ ਵਾਲਾ ਗਿਆਨ ਨਹੀਂ ਪੜ੍ਹਾਉਣਾ ਪਿਆ। ਮਾਇਆ ਛਡਾਉਣ ਵਾਲਾ ਗਿਆਨ ਤਾਂ ਪੜ੍ਹਾਉਂਦੇ ਜੇ ਮਾਇਆ ਫੜੀ ਫੜਦਾ ਫੜੀ ਹੋਈ ਨਹੀਂ, ਫੜੇ ਨਹੀਂ ਦਿੱਤੀ, ਕਿਉਂਕਿ ਉਹ ਸੀ ਜੈਸੀ ਉਪਜੀ ਪੇੜ ਤੇ, ਉਹ ਤਾਂ ਪੇੜ ਤੇ ਜੈਸੀ ਉਪਜੀ ਸੀ ਉਹੀ ਜੀ ਸੀ ਬਚਪਨ ਸੀ। ਬੁੱਧੀ ਕੀ ਸੀ? ਬਾਲ ਬੁੱਧ ਸੀ। ਉਹ ਬਾਲ ਬੁੱਧ ਤੋਂ ਹੀ ਸਿੱਧੇ ਵਿਵੇਕ ਬੁੱਧ ਵੱਲ ਨੂੰ ਲੈ ਗਏ।
ਬਾਲ ਬੁੱਧ ਤੋਂ ਵਿਵੇਕ ਬੁੱਧ ਵੱਲ ਨੂੰ ਜਾਣਾ ਬੜਾ ਆਸਾਨ ਹੈ। ਬਾਲ ਬੁੱਧ ਤੋਂ ਕੁਬੁੱਧ ਹੋ ਕੇ ਵਿਵੇਕ ਬੁੱਧ ਬਣਨੀ ਬੜੀ ਔਖੀ ਹੈ। ਜੇ ਬਾਲ ਬੁੱਧ ਤੋਂ ਕੁਬੁੱਧ ਬਣ ਜਾਏ, ਸਿੱਖਿਆ ਹੋ ਜਾਏ ਸਾਖਤਾਂ ਦੀ, ਫੇਰ ਕੁਬੁੱਧ ਤੋਂ ਬੁੱਧ, ਬੁੱਧ ਤੋਂ ਬੁੱਧ ਤੋਂ ਕੁਬੁੱਧ ਤੋਂ ਬੁੱਧ, ਬਾਲ ਬੁੱਧ, ਬਾਲ ਬੁੱਧ ਤੋਂ ਫੇਰ ਜਾਣਾ ਪਊਗਾ। ਇਹ ਡਬਲ ਮਿਹਨਤ ਹੋ ਜਾਂਦੀ ਹੈ। ਜਿੰਨਾ ਪਾਸੇ ਨੂੰ ਚਲੇਗਾ ਓਨਾ ਵਾਪਸ ਆਉਣਾ ਪੈਂਦਾ, ਵਾਪਸ ਆ ਕੇ ਫੇਰ ਤੁਰਨਾ ਪੈਂਦਾ। ਇਹ ਭੇਦ ਹੈ ਸਾਰਾ ਹੀ ਬੇਦੀ ਸੋਢੀਆਂ ਦਾ। ਇਹ ਭੇਦ ਜਗ੍ਹਾ ਜਗ੍ਹਾ ਪਿਆ ਗੁਰਬਾਣੀ 'ਚ। ਬਚਿੱਤਰ ਨਾਟਕ ਸਿੱਧਾ ਭੇਦ ਦੱਸਿਆ ਹੋਇਆ ਹੈ। ਜੇ ਬਚਿੱਤਰ ਨਾਟਕ ਨਾ ਹੁੰਦਾ, ਇਹਦਾ ਪਤਾ ਨਹੀਂ ਸੀ ਲੱਗਣਾ ਇਹ ਗੱਲ ਦਾ ਜੀ। ਬਚਿੱਤਰ ਨਾਟਕ ਉਹ ਇਸ਼ਾਰਾ ਕਰਦਾ ਹੈ ਕਿ ਅਖੀਰ 'ਚ ਆ ਕੇ ਸਵਈਏ ਨੇ ਪੰਜਵੇਂ ਪਾਤਸ਼ਾਹ ਵੇਲੇ, ਨੌਵੇਂ ਪਾਤਸ਼ਾਹ ਨੇ ਤਾਂ ਇਹਨਾਂ ਦੀ ਨਹੀਂ ਕੀਤੀ ਵਿਆਖਿਆ ਜ਼ਰੂਰ। ਜਾਂ ਤਾਂ ਨੌਵੇਂ ਪਾਤਸ਼ਾਹ ਕਰਦੇ ਇਹਦੀ ਵਿਆਖਿਆ ਸਵਈਆਂ ਦੀ, ਜਾਂ ਫਿਰ ਦਸਮ ਪਾਤਸ਼ਾਹ ਕਰਦੇ।
ਸਵਈਆਂ ਦੀ।
ਨੌਵੇਂ ਪਾਤਸ਼ਾਹ ਨੇ ਤਾਂ ਕੀਤੀ ਨਹੀਂ, ਦਸਮ ਪਾਤਸ਼ਾਹ ਨੂੰ ਕਰਨੀ ਪਈ ਇਹ ਗੱਲ। ਜਿਹੜੀ ਰਹਿ ਗਈ ਸੀ ਉਹ ਦਸਮ ਪਾਤਸ਼ਾਹ ਨੇ ਕੀਤੀ ਹੈ, ਨਹੀਂ ਤਾਂ ਰਹਿ ਗਈ ਸੀ ਇਹ ਗੱਲ, ਵਿਆਖਿਆ ਰਹਿ ਗਈ ਸੀ ਇਹਦੀ।